ਇਹ ਜਿਹੜੇ ਆਮ ਪਾਰਟੀ ਦੇ ਸਰਦਾਰ ਹਰਮੀਤ ਸਿੰਘ ਜੀ ਸੰਧੂ ਸਾਹਿਬ ਵੱਡੀ ਲੀਡ ਨਾਲ ਜੇਤੂ ਨੇ ਔਰ ਪਲ ਦੇ ਵਿੱਚ ਹੀ ਰੂਬਰੂ ਹੋ ਰਹੇ ਨੇ ਪ੍ਰੈਸ ਦੇ, ਜਿਹਦੇ ਨਾਲ ਤੁਸੀਂ ਅਸੀਂ ਦਿਖਾਵਾਂਗੇ।
ਅੱਜ ਇਹ ਜਿੱਤ ਪ੍ਰਾਪਤ ਕਰਾਈ, ਬਹੁਤ ਵੱਡੀ ਜਿੱਤ ਪ੍ਰਾਪਤ ਕਰਾਈ ਆ। ਮੈਂ ਧੰਨਵਾਦੀ ਆ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦਾ ਤੇ ਧੰਨਵਾਦੀ ਆ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਕਿ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕਰਕੇ ਮੈਨੂੰ ਇੱਥੋਂ ਟਿਕਟ ਦੇ ਕੇ ਨਵਾਜਿਆ। ਔਰ ਤੁਸੀਂ ਵੇਖਿਆ ਹੀ ਹੋਣਾ ਕਿ ਇਲੈਕਸ਼ਨ ਕਿਸ ਤਰ੍ਹਾਂ ਦੀ ਸੀ। ਇਹ ਇਲੈਕਸ਼ਨ ਜਿਹੜੀ ਆ, ਇਹ ਕੋਈ ਆਮ ਇਲੈਕਸ਼ਨ ਨਹੀਂ ਸੀ। ਇਹ ਇਲੈਕਸ਼ਨ ਸੀਗੀ ਉਹਨਾਂ ਲੋਕਾਂ ਦੇ ਬਰਖਲਾਫ ਜਿਨ੍ਹਾਂ ਨੇ ਡਰਾ ਧਮਕਾ ਕੇ ਸਾਡੇ ਸਰਪੰਚਾਂ ਨੂੰ, ਸਾਡੇ ਵਰਕਰਾਂ ਨੂੰ ਵੋਟਾਂ ਪਵਾਉਣ ਦੀ ਕੋਸ਼ਿਸ਼ ਕੀਤੀ ਆ। ਔਰ ਇਹ ਉਹਨਾਂ ਬੰਦਿਆਂ ਨੇ ਜਿਹੜੇ ਭਾਵੇਂ ਦੂਜੀਆਂ ਪਾਰਟੀਆਂ ਵਾਲੇ ਸੀਗੇ, ਉਹਨਾਂ ਨੇ ਜੋ ਵੀ ਵੱਧ ਚੜ੍ਹ ਕੇ ਜੋ ਵੀ ਕਰ ਸਕਦੇ ਸੀ, ਭਾਵੇਂ ਉਹ ਗੁਰਦੁਆਰਿਆਂ ਦੇ ਵਿੱਚੋਂ ਸਮਾਨ ਲਿਆ ਲਿਆ ਉਹਨਾਂ ਨੇ ਵੰਡਿਆ, ਭਾਵੇਂ ਉਹਨਾਂ ਨੇ ਗੁਰਦੁਆਰਿਆਂ ਦੇ ਵਿੱਚੋਂ ਰਾਸ਼ਨ ਵੰਡਿਆ, ਉਹਨਾਂ ਨੇ ਗੁਰਦੁਆਰਿਆਂ ਦੀ ਗੋਲਕ ਦੇ ਵਿੱਚੋਂ ਪੈਸੇ ਵੰਡੇ, ਉਹਨਾਂ ਨੇ ਗੈਂਗਸਟਰਾਂ ਤੋਂ, ਫਿਰੌਤੀ ਲੈਣ ਵਾਲਿਆਂ ਕੋਲੋਂ ਪੈਸੇ ਲੈ ਕੇ ਔਰ ਉਹਨਾਂ ਨੇ ਲੋਕਾਂ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ। ਧਮਕੀਆਂ ਦਿੱਤੀਆਂ ਗਈਆਂ। ਜਿੱਦਣ ਵੋਟਾਂ ਪੈਣੀਆਂ ਸੀ, ਉਦਣ ਸਵੇਰੇ ਤੁਸੀਂ ਕਿਸੇ ਤੋਂ ਜਾ ਕੇ ਪਿੰਡ 'ਚ ਪੁੱਛ ਲਓ, ਧਮਕੀਆਂ ਦਿੱਤੀਆਂ ਗਈਆਂ। ਪਰ ਮਾਝੇ ਦੇ ਲੋਕਾਂ ਨੇ, ਮੈਂ ਬੇਨਤੀ ਕਰੂੰਗਾ, ਮਾਝੇ ਦੇ ਲੋਕਾਂ ਨੇ ਬਹੁਤ ਵੱਡਾ ਸਾਥ ਦਿੱਤਾ ਔਰ ਆਮ ਆਦਮੀ ਪਾਰਟੀ ਨੂੰ ਬੜਾ ਵੱਡਾ ਅੱਜ ਫਤਵਾ ਦੇ ਕੇ ਔਰ 12,000 ਤੋਂ ਪਲੱਸ ਵੋਟ ਨਾਲ ਜਿਹੜਾ ਜਿਤਾਇਆ।
ਆਮ ਆਦਮੀ ਪਾਰਟੀ ਜਿੰਦਾਬਾਦ।
ਸੋ ਇਸ ਕਰਕੇ ਮੈਂ ਧੰਨਵਾਦੀ ਹਾਂ ਸਮੁੱਚੀ ਲੀਡਰਸ਼ਿਪ ਦਾ ਕਿ ਜਿਨ੍ਹਾਂ ਨੇ ਇੱਥੇ ਦਿਨ ਰਾਤ ਇੱਕ ਕੀਤਾ, ਸਮੁੱਚੀ ਲੀਡਰਸ਼ਿਪ ਦਾ ਵੀ ਧੰਨਵਾਦੀ ਹਾਂ। ਔਰ ਦੁਬਾਰਾ ਮੈਂ ਸਾਰੇ ਇਸ ਇਲਾਕਾ ਨਿਵਾਸੀਆਂ ਦਾ, ਇਸ ਭੈਣ ਭਰਾਵਾਂ ਦਾ, ਮੇਰਾ ਸਿਰ ਝੁਕਦਾ ਇਹਨਾਂ ਅੱਗੇ ਕਿ ਜਿਨ੍ਹਾਂ ਨੇ ਹਰ ਇੱਕ ਚੀਜ਼ ਨੂੰ ਅਣਗੌਲਿਆ ਔਰ ਨਹੀਂ ਕਿਸੇ ਦੀ ਗੱਲ ਦੇ ਵਿੱਚ ਆਏ, ਨਹੀਂ ਕਿਸੇ ਦੀ ਧਮਕੀ ਤੋਂ ਡਰੇ ਤਕੜੇ ਹੋ ਕੇ ਜਿਨ੍ਹਾਂ ਨੇ ਇਹ ਇਲੈਕਸ਼ਨ ਲੜੀ, ਆਪਣੀ ਇਲੈਕਸ਼ਨ ਲੜੀ।
ਹਰਮੀਤ ਸਿੰਘ ਸੰਧੂ ਜਿੰਦਾਬਾਦ! ਹਰਮੀਤ ਸਿੰਘ ਸੰਧੂ ਜਿੰਦਾਬਾਦ!
ਕਿਹੜੇ ਮੁੱਖ ਮਸਲੇ ਕਿਹੜੇ ਨੇ?
ਦੇਖੋ, ਮਸਲੇ ਬੜੇ ਨੇ। ਮੈਂ ਅੱਗੇ ਵੀ ਇਹ ਗੱਲ ਕਹੀ ਸੀ, ਮਸਲੇ ਬੜੇ ਨੇ। ਇਹ ਹੌਲੀ ਹੌਲੀ ਅੱਜ ਸ਼ੁਰੂਆਤ ਹੋਈ ਆ। ਅੱਜ ਜਨਤਾ ਨੇ ਇੱਕ ਵਿਸ਼ਵਾਸ ਪ੍ਰਗਟਾਇਆ ਆ ਮੇਰੇ ਤੇ, ਪਾਰਟੀ ਤੇ, ਸਰਕਾਰ ਤੇ।
ਸਾਡੀ ਪ੍ਰੈਸ ਦੀ ਟੀਮ ਤਰਨਤਾਰਨ ਪਹੁੰਚੀ ਸੀ, ਜਿੱਥੇ ਇੱਕ ਇਲੈਕਸ਼ਨ ਮੈਦਾਨ ਦੇ ਵਿੱਚ ਨਿੱਤਰੇ ਸੀ ਪੰਜ ਉਮੀਦਵਾਰ, ਜਿਨ੍ਹਾਂ 'ਚ ਭਾਰੀ ਜਿੱਤ ਦੇ ਨਾਲ ਆਮ ਪਾਰਟੀ ਦੇ ਜਿਹੜੇ ਜੇਤੂ ਕਰਾਰ ਦਿੱਤੇ ਗਏ ਸਰਦਾਰ ਹਰਮੀਤ ਸਿੰਘ ਸੰਧੂ ਸਾਹਿਬ, ਜੋ ਪਲੱਸ 13,000 ਵੋਟ ਤੋਂ ਜੇਤੂ ਹੋਏ ਨੇ। ਔਰ ਰੰਧਾਵਾ ਜਿਹੜਾ ਦੇਖਦੇ ਹੋ ਪੈਲਸ ਰੰਧਾਵਾ, ਔਰ ਇੱਥੇ ਸਾਡੇ ਸਵਾਗਤ ਕਮੇਟੀ ਖਲੋਤੇ ਨੇ ਸਾਬਕਾ ਚੇਅਰਮੈਨ ਸਾਹਿਬ ਜੀ ਜਿਹੜੇ ਨੇ ਸਰਦਾਰ ਗੁਰਵਿੰਦਰ ਸਿੰਘ ਜੀ ਬਤੌਰ ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਤਰਨਤਾਰਨ, ਸਰਦਾਰ ਲਖਬੀਰ ਸਿੰਘ ਜੀ ਟੌਲ, ਜਸਪ੍ਰੀਤ ਸਿੰਘ ਜੀ, ਬਲਦੇਵ ਸਿੰਘ ਜੀ ਕੋਟ ਮੁਹੰਮਦ ਖਾਨ, ਕੈਪਟਨ ਸਰਦਾਰ ਬਲਦੇਵ ਸਿੰਘ ਜੀ, ਸਤਨਾਮ ਸਿੰਘ ਜੀ ਉਸਮਾ ਐਸਐਚਓ, ਪਰਮਿੰਦਰ ਕੌਰ ਬਲਾਕ ਪ੍ਰਧਾਨ ਤੇ ਇਹਨਾਂ ਦੇ ਨਾਲ ਕਮਲਜੀਤ ਕੌਰ ਜ਼ਿਲ੍ਹਾ ਸਕੱਤਰ, ਨਿਰਮਲ ਸਿੰਘ, ਰਣਜੀਤ ਕੌਰ ਚੌਧਰੀ ਤੋਂ ਇਲਾਵਾ ਸਾਡੇ ਬਹੁਤ ਸਾਰੇ ਸਤਿਕਾਰਯੋਗ ਪਤਵੰਤੇ ਖਲੋਤੇ ਨੇ ਜੋ ਵੇਟ ਕਰ ਰਹੇ ਨੇ ਸਾਡੇ ਜਿਹੜੇ ਹਰਮਨ ਪਿਆਰੇ ਨੇਤਾ ਸਰਦਾਰ ਹਰਮੀਤ ਸਿੰਘ ਸੰਧੂ ਸਾਹਿਬ ਜੀ, ਜੋ ਇਹਨਾਂ ਦੇ ਦੇਣ ਆ। ਕਹਿੰਦੇ ਨੇ ਉਹ ਕੋਈ ਵੀ ਬਿਲਡਿੰਗ ਬਣਨੀ ਆ ਤਾਂ ਉਹਦੇ ਪਿੱਲਰ ਸਟਰੋਂਗ ਹੋਣੇ ਚਾਹੀਦੇ ਆ, ਉਹਦੀ ਜਿਹੜੀ ਜ਼ਮੀਨ ਲੈਵਲ ਤੇ ਜਿਹੜੀ ਆ ਨੀਂਹ ਸਟਰੋਂਗ ਹੋਣੀ ਚਾਹੀਦੀ ਆ, ਤਾਂ ਜੋ ਉਹਦੇ ਸਿਰ ਤੇ ਬਿਲਡਿੰਗ ਹੁੰਦੀ ਆ। ਇਹਨਾਂ ਦੇ ਸਿਰ ਤੇ ਆ। ਵਰਕਰ ਹੈ ਤਾਂ ਪਾਰਟੀ ਆ, ਜੇ ਵਰਕਰ ਨਹੀਂ ਆ ਤਾਂ ਪਾਰਟੀ ਨਹੀਂ ਆ। ਇਹਨਾਂ ਵਰਕਰਾਂ ਦੀ ਦੇਣ ਆ। ਆਓ ਅਸੀਂ ਇਹਨਾਂ ਨਾਲ ਗੱਲ ਕਰਦੇ ਜੋ ਸਵਾਗਤ ਕਮੇਟੀ ਦੇ ਵਿੱਚ ਖਲੋਤੇ ਨੇ। ਬੇਟਾ, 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 2 ਮਿੰਟ, 2 ਮਿੰਟ ਸਾਨੂੰ। ਹਾਂਜੀ ਸਰ ਜੀ, ਅੱਜ ਜੋ ਐਡੀ ਵੱਡੀ ਭਾਰੀ ਜਿੱਤ ਹੋਈ ਆਮ ਪਾਰਟੀ ਦੇ ਬਾਰੇ ਕੀ ਕਹਿਣਾ ਜੀ?
ਦੇਖੋ, ਸਾਰਿਆਂ ਤੋਂ ਪਹਿਲਾਂ ਇਹ ਹਲਕਾ ਤਰਨਤਾਰਨ ਨਿਵਾਸੀਆਂ ਦਾ।
ਸਰ ਜੀ, ਸ਼ੁਭ ਨਾਮ?
ਮੈਂ ਜਸਵੀਰ ਸਿੰਘ ਸੋਸਲ ਡਾਇਰੈਕਟਰ, ਤੇ ਮੈਂ ਸਾਰਿਆਂ ਤੋਂ ਪਹਿਲਾਂ ਹਲਕਾ ਤਰਨਤਾਰਨ ਨਿਵਾਸੀਆਂ ਦਾ ਬਹੁਤ ਹੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਆਪਣਾ ਬੜੀ ਸੂਝ-ਬੂਝ ਦੇ ਨਾਲ ਆਪਣੇ ਵੋਟਾਂ ਦੀ ਜਿਹੜੀ ਆ ਵਰਤੋਂ ਕਰਕੇ ਸਾਡੇ ਬਹੁਤ ਹੀ ਹਰਮਨ ਪਿਆਰੇ ਉਮੀਦਵਾਰ ਸਰਦਾਰ ਹਰਮੀਤ ਸਿੰਘ ਸੰਧੂ ਸਾਹਿਬ ਨੂੰ ਜਿਹੜਾ ਉਹ ਜਿਤਾ ਕੇ ਵੱਡੀ ਲੀਡ ਦੇ ਨਾਲ ਤੇ ਵਿਧਾਨ ਸਭਾ ਦੇ ਵਿੱਚ ਅੱਜ ਭੇਜਤਾ ਆ। ਸੋ ਮੈਂ ਸਾਰੇ ਹਲਕਾ ਨਿਵਾਸੀਆਂ ਨੂੰ, ਸਾਰੇ ਆਪਣੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਸਾਡੇ ਸਰਪੰਚ, ਸਾਡੇ ਬਲਾਕ ਪ੍ਰਧਾਨ, ਸਾਡੇ ਵਲੰਟੀਅਰ, ਸਾਡੀ ਸਮੁੱਚੀ ਲੀਡਰਸ਼ਿਪ, ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਨੂੰ ਮੈਂ ਸਾਰਿਆਂ ਨੂੰ ਅੱਜ ਵਧਾਈ ਦਿੰਦਾ। ਤੇ ਇਹ ਵੀ ਇਹ ਗੱਲ ਕਹਿਣਾ ਵੀ 27 ਦਾ ਜਿਹੜਾ ਮੁੱਢ ਅੱਜ ਤਰਨਤਾਰਨ ਤੋਂ ਵੱਜ ਗਿਆ। ਬਹੁਤ ਵੱਡੀ ਲੀਡ ਦੇ ਨਾਲ ਸਾਡੇ ਕੈਂਡੀਡੇਟ ਜਿੱਤੇ ਨੇ ਤੇ 27 ਦੇ ਵਿੱਚ ਵੀ ਜਿਹੜੀ ਆ ਸਰਕਾਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਬਣੂਗੀ ਤੇ ਪੰਜਾਬ ਦਾ ਜਿਹੜਾ ਵਿਕਾਸ ਹੋਊਗਾ। ਵੇਖੋ, ਆ 5 ਸਾਲਾਂ ਦੇ ਵਿੱਚੋਂ ਸਾਲ ਆਪਣੇ ਸਵਾ ਸਾਲ ਰਹਿ ਗਿਆ, ਇਹਦੇ ਵਿੱਚ ਜਿਹੜੇ ਤਰਨਤਾਰਨ ਦੇ ਹਲਕੇ ਦੇ ਕੰਮ ਜਿਹੜੇ ਰਹਿ ਗਏ ਆ, ਜਿਹੜੇ ਨਹੀਂ ਹੋਏ, ਉਹ ਵੀ ਸਾਡੇ ਸਰਦਾਰ ਸੰਧੂ ਸਾਹਿਬ ਜਿਹੜੇ ਆਪਣੇ ਕੈਂਡੀਡੇਟ ਨੇ, ਜਿੱਤੇ ਨੇ ਹੁਣ, ਉਹ ਮੈਨੂੰ ਪਤਾ ਵੀ ਉਹਨਾਂ ਕੋਲ ਬਹੁਤ ਤਜਰਬਾ ਵੱਡਾ। ਪਹਿਲਾਂ ਵੀ ਉਹ ਤਿੰਨ ਵਾਰ ਆਪਣੇ ਰਹਿ ਚੁੱਕੇ ਨੇ ਇੱਥੋਂ ਵਿਧਾਇਕ, ਤੇ ਉਹ ਜੋ ਵੀ ਵਾਅਦੇ ਕੀਤੇ ਆ ਸਾਡੇ ਸੀਐਮ ਸਾਹਿਬ ਨੇ, ਜੋ ਉਹਨਾਂ ਨੇ ਆਪਣੇ ਪਿੰਡਾਂ ਦੇ ਵਿੱਚ ਲੋਕਾਂ ਦੇ ਨਾਲ ਵਾਅਦੇ ਕੀਤੇ ਆ, ਤੇ ਮੈਂ ਪੂਰੀ ਉਮੀਦ ਕਰਦਾ ਕਿ ਉਹਨਾਂ ਨੂੰ ਪੂਰਾ ਕਰਨਾ।
ਸਰ ਜੀ, ਇੱਕ ਜਿਹੜਾ ਫਤਵਾ ਦਿੱਤਾ ਅੱਜ ਪਬਲਿਕ ਨੇ ਤੁਹਾਡੇ ਤੇ, ਇਹਦੇ 'ਚ ਦੱਸਿਆ ਜੀ ਵੀ ਇੱਕ ਜਿਹੜੇ ਸੰਧੂ ਸਾਹਿਬ ਦਾ ਚਿਹਰੇ ਨੂੰ ਦਿੱਤਾ ਕਿ ਪਾਰਟੀ ਨੂੰ ਉਹਦਾ ਪਾਲਿਸੀ ਕਰਕੇ
ਇਹ ਦੋਵੇਂ ਚੀਜ਼ਾਂ ਨੇ। ਚਿਹਰਾ ਵੀ ਜਿਹੜਾ ਸੰਧੂ ਸਾਹਿਬ ਬਹੁਤ ਹਰਮਨ ਪਿਆਰਾ, ਸਿਆਣੇ ਨੇ, ਤਿੰਨ ਵਾਰ ਅੱਗੇ ਇੱਥੋਂ ਹਲਕਾ ਤਰਨਤਾਰਨ ਤੋਂ ਵਿਧਾਇਕ ਹੋਏ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਬਾਕੀ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਸਰਕਾਰ ਦੀਆਂ ਜਿਹੜੀਆਂ ਪਾਰਟੀ ਦੀਆਂ ਨੀਤੀਆਂ, ਉਹਨਾਂ ਨੂੰ ਵੀ ਸਿਰਾ ਜਾਂਦਾ ਹੈ। ਦੇਖੋ, ਸਾਡੇ ਮਾਨ ਸਾਹਿਬ, ਸਾਡੇ ਸੀਐਮ ਸਾਹਿਬ ਜੋ ਕਹਿੰਦੇ ਆ, ਸਾਡੇ ਅਰਵਿੰਦ ਕੇਜਰੀਵਾਲ ਜੀ, ਸਾਡੇ ਸੁਪਰੀਮੋ, ਜੋ ਉਹ ਕਹਿੰਦੇ ਆ ਉਹ ਕਰਦੇ ਆ। ਜੋ ਉਹਨਾਂ ਦੀਆਂ ਪਾਲਿਸੀਆਂ, ਜੋ ਨੀਤੀਆਂ ਉਹਨਾਂ ਬਣਾਈਆਂ, ਉਹਨਾਂ ਨੂੰ ਸਿਰਾ ਜਾਂਦਾ ਹੈ।
ਲਓ ਜੀ, ਸਭ ਤੋਂ ਵੱਡੀ ਗੱਲ ਇਹ ਆ ਕਿ ਜੋ ਇਹ ਕਹਿ ਰਿਹਾ ਵੀ ਸਭ ਤੋਂ ਵੱਡਾ ਚਿਹਰਾ ਵੀ ਜਿਹੜਾ ਸੰਧੂ ਸਾਹਿਬ ਦਾ, ਉਹ ਵੀ ਪ੍ਰਚਲਿਤ ਸੀ, ਪਬਲਿਕ ਨੇ ਉਹਨੂੰ ਚਿਹਰੇ ਨੂੰ, ਔਰ ਦੂਸਰਾ ਜਿਹੜਾ ਪਾਰਟੀ ਦਾ ਜਿਹੜੀ ਪਾਲਿਸੀ ਉਹਨੂੰ ਲੈ ਕੇ ਅੱਜ ਫਤਵਾ ਜਿਹੜਾ ਇਹਨਾਂ ਦੇ ਹੱਕ ਦਿੱਤਾ ਗਿਆ। ਆਪਾਂ ਹੋਰ ਵੀ ਗੱਲ ਕਰਾਂਗੇ। ਤੂੰ ਆਣਾ ਕਰ ਗੁਰੂ, ਆਪ ਨਾਲ ਲਿਖੀ ਜਾਣਾ। ਸਰ ਜੀ, ਸ਼ੋਭਨਾ ਜੀ।
ਸਰਦਾਰ ਭੁਪਿੰਦਰ ਸਿੰਘ।
ਫੋਨ ਨੰਬਰ ਲਿਆ ਗੁਰੂ। ਹਾਂਜੀ ਸਰ ਜੀ, ਕੀ ਕਹਿਣਾ ਅੱਜ ਦਾ ਜਿਹੜਾ ਆਪਾਂ ਭਾਰੀ ਜਿੱਤ ਹੋਈ, ਇਹਦੇ ਬਾਰੇ ਕੀ ਕਹਿਣਾ ਆਪਣਾ ਤੁਹਾਡਾ?
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਸੰਗਤ ਦਾ, ਹਲਕੇ ਦੀ ਦਾ, ਜਿਨ੍ਹਾਂ ਨੇ ਭਾਰੀ ਬਹੁਮਤ ਦੇ ਨਾਲ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਇਸ ਹਲਕੇ ਤੋਂ ਜਿਤਾਇਆ ਹੈ। ਲੋਕਾਂ ਨੇ ਭਗਵੰਤ ਸਿੰਘ ਮਾਨ ਜਿਹੜੇ ਮੁੱਖ ਮੰਤਰੀ ਪੰਜਾਬ ਨੇ, ਹਰਮਨ ਪਿਆਰੇ ਨੇ, ਉਹਨਾਂ ਦੀ ਕੰਮਾਂ ਤੇ ਪਾਰਟੀ ਦੀਆਂ ਨੀਤੀਆਂ ਤੇ ਮੋਹਰ ਲਾ ਕੇ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਬਹੁਤ ਵੱਡੀ ਭਾਰੀ ਬਹੁਮਤ ਨਾਲ ਜਿਤਾ ਕੇ ਇੱਥੋਂ ਜਿਹੜਾ ਉਹਨੂੰ ਫਤਵਾ ਦਿੱਤਾ ਹੈ ਆਮ ਆਦਮੀ ਪਾਰਟੀ ਨੂੰ, ਕਿਉਂਕਿ ਆਪਾਂ ਇਹ ਸਾਰੇ ਜਾਣਦੇ ਹਾਂ ਵੀ ਦੂਸਰੀਆਂ ਪਾਰਟੀਆਂ ਕਹਿੰਦੀਆਂ ਸੀ ਕਿ ਸੈਮੀ ਫਾਈਨਲ ਆ। ਸੈਮੀ ਫਾਈਨਲ ਜਿਹੜਾ ਉਹ ਲੋਕਾਂ ਨੇ ਵਿਖਾ ਦਿੱਤਾ। ਹੁਣ ਜਿਹੜਾ ਫਾਈਨਲ ਆ ਉਹ ਕੰਧ ਤੇ ਲਿਖਿਆ ਪੜ੍ਹ ਲੈਣ ਕਿ ਦੁਬਾਰਾ 2027 ਦੇ ਵਿੱਚ ਆਮ ਆਦਮੀ ਪਾਰਟੀ ਵੱਡੇ ਬਹੁਮਤ ਨਾਲ ਜਿੱਤੇਗੀ। ਸਰਦਾਰ ਭਗਵੰਤ ਸਿੰਘ ਮਾਨ ਦੁਬਾਰਾ ਫੇਰ ਪੰਜਾਬ ਦੇ ਮੁੱਖ ਮੰਤਰੀ ਬਣਨਗੇ ਤੇ ਜਿਹੜੀ ਪੰਜਾਬ ਦੀ ਸੋਨੇ ਦੀ ਚਿੜੀ ਕਹਿੰਦੇ ਹੁੰਦੇ ਸੀ, ਉਹ ਦੁਬਾਰਾ ਬਣਨ ਜਾ ਰਹੀ ਹੈ। ਇਹ ਸਾਰਾ ਹਿੱਸੇ ਆਮ ਆਦਮੀ ਪਾਰਟੀ ਦੇ ਹੈ। ਕੇਜਰੀਵਾਲ ਸਾਹਿਬ ਦੀ ਸੋਚ ਨੂੰ ਲੋਕਾਂ ਨੇ ਅਪਣਾਇਆ ਹੈ। ਬਹੁਤ ਵੱਡੀ ਜਿੱਤ ਜਿਹੜੀ ਹੋਈ ਹੈ, ਉਹਦੇ ਅਸੀਂ ਹਲਕੇ ਦੇ ਜਿਹੜੇ ਸਾਡੇ ਵੋਟਰ ਸਪੋਰਟਰ ਹੈ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਏਡੀ ਵੱਡੀ ਜਿਹੜੀ ਲੀਡ ਹੈ ਸਰਦਾਰ ਸੰਧੂ ਸਾਹਿਬ ਨੂੰ ਦਿੱਤੀ ਹੈ। ਧੰਨਵਾਦ।
ਸਰ ਜੀ, ਇੱਕ ਤੁਹਾਂ ਬੜੀ ਇੱਕ ਉਪਰਾਲਾ ਕੀਤਾ, ਬੜੀ ਮਿਹਨਤ ਕੀਤੀ ਹੈ ਵਰਕਰਾਂ ਨੇ, ਵੋਟਰਾਂ ਨੇ, ਸਪੋਰਟਰਾਂ ਨੇ।
ਪਰ ਜੋ ਵੀ ਪਾਰਟੀ ਵੱਲੋਂ ਜਾਂ ਇਹਨਾਂ ਦੇ ਕੈਂਡੀਡੇਟ ਵੱਲੋਂ ਜੋ ਵਾਅਦੇ ਖਰੇ, ਉਹਨਾਂ ਖਰੇ ਉਤਰਨਗੇ ਵਾਅਦੇ ਤੇ?
ਬਿਲਕੁਲ ਖਰੇ ਉਤਰਨਗੇ, ਕਿਉਂਕਿ ਤਜਰਬੇਕਾਰ ਨੇ, ਤਿੰਨ ਵਾਰ ਉਹ ਵਿਧਾਇਕ ਰਹਿ ਚੁੱਕੇ ਨੇ, ਉਹਨਾਂ ਨੂੰ ਕੰਮ ਕਰਨ ਦਾ ਪਤਾ ਹੈ, ਉਹਨਾਂ ਨੂੰ ਕੰਮ ਕਰਨਾ ਆਉਂਦਾ ਹੈ, ਉਹਨਾਂ ਜਾਚ ਨਹੀਂ ਸਿੱਖਣੀ, ਉਹਨਾਂ ਨੂੰ ਪਤਾ ਹੈ ਕੰਮ ਕਿੱਥੋਂ ਛੱਡਿਆ, ਕਿੱਥੋਂ ਹੁਣ ਗਾੜੀ ਸ਼ੁਰੂ ਕਰਨਾ ਹੈ। ਬਹੁਤ ਵੱਡੀ ਪੱਧਰ ਤੇ ਜਿਹੜਾ ਇਹ ਤਰਨਤਾਰਨ ਜ਼ਿਲ੍ਹਾ ਹੈ, ਇਹਦਾ ਵਿਕਾਸ ਹੋਏਗਾ। ਲੋਕੀ ਵੇਖਣਗੇ ਵਾਕਿਆ ਵੀ ਆਮ ਆਦਮੀ ਪਾਰਟੀ ਨੇ ਕੰਮ ਕੀਤਾ ਹੈ, ਕੰਮ ਕਰਨ ਵਾਲਾ ਬੰਦਾ ਹੈ, ਤਜਰਬੇਕਾਰ ਹੈ। ਬਿਲਕੁਲ ਜਿਹੜੇ ਵਾਅਦੇ ਕੀਤੇ ਆ ਚੋਣਾਂ ਦੌਰਾਨ ਕੀਤੇ ਉਹ ਵੀ, ਤੇ ਜਿਹੜੇ ਆਮ ਆਦਮੀ ਪਾਰਟੀ ਨੇ 2022 ਦੇ ਵਿੱਚ ਚੋਣ ਮੈਨੀਫੈਸਟੋ 'ਤੇ ਲਿਖੇ ਜਿਹੜੇ ਇੱਕ ਦੋ ਰਹਿੰਦੇ ਆ, ਉਹ ਵੀ ਜਲਦ ਹੋਣ ਜਾ ਰਹੇ ਆ। ਮਾਨ ਸਾਹਿਬ ਤਤਪਰ ਨੇ ਤੇ ਜਿਹੜੇ ਮੈਂ ਵਾਅਦੇ ਕਰਕੇ ਲੋਕਾਂ ਦੇ ਨਾਲ ਫੇਰ ਦੁਬਾਰਾ 27 ਦੇ ਵਿੱਚ ਲੋਕਾਂ ਦਾ ਫਤਵਾ ਲੈਣ ਵਾਸਤੇ ਤਾਂ ਜਾਊਂਗਾ ਵੀ ਸਾਰੇ ਵਾਅਦੇ ਜਿਹੜੇ ਉਹ ਪੂਰੇ ਕਰਾਂ।
ਲਓ, ਅਸੀਂ ਹੋਰ ਵੀ ਗੱਲ ਕਰਦੇ ਹਾਂ, ਜੋ ਵਾਅਦੇ ਕੀਤੇ ਸਰਕਾਰ ਨਾਲ ਪੂਰੇ ਹੋਣਗੇ। ਆਪਾਂ ਹੋਰ ਵੀ ਸਾਡੇ ਜੁੜ ਚੁੱਕੇ। ਸਰ ਜੀ, ਸ਼ੁਭ ਨਾਮ ਜੀ ਤੁਹਾਡਾ ਜੀ?
ਬਲਦੇਵ ਸਿੰਘ, ਸਾਬਕਾ ਚੇਅਰਮੈਨ ਪੰਚਾਇਤ ਸਮਿਤੀ।
ਜੀ ਸਰ ਜੀ, ਕੀ ਕਹਿਣਾ ਅੱਜ ਦਾ ਜਿਹੜਾ ਬਹੁਤ ਵੱਡਾ ਫਤਵਾ ਦਿੱਤਾ ਤੁਹਾਡੇ ਹੱਕ 'ਚ ਆਮ ਪਾਰਟੀ ਦੇ ਵੋਟਰ, ਸਪੋਰਟਰ ਨੇ ਔਰ ਪਬਲਿਕ ਨੇ, ਤੇ ਅੱਜ ਉਹਨਾਂ ਦਾ ਇੱਕ ਮੈਸੇਜ ਕੀ ਦੇਣਾ ਜੀ?
ਤਰਨਤਾਰਨ ਦੇ ਲੋਕਾਂ ਨੇ ਜੋ ਫਤਵਾ ਦਿੱਤਾ ਵਾ, ਸਰਦਾਰ ਹਰਮੀਤ ਸਿੰਘ ਤੇ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦੀ ਸੋਚ ਤੇ ਉਹਨਾਂ ਦਾ ਮੋਹਰ ਲਾਈ ਆ ਤੇ ਸਰਦਾਰ ਹਰਮੀਤ ਸਿੰਘ ਜੀ ਨੂੰ ਭਾਰੀ ਬਹੁਮਤ ਨਾਲ ਜਿਤਾ ਕੇ ਵਿਧਾਨ ਸਭਾ ਵਿੱਚ ਭੇਜਿਆ ਵਾ।
ਤੇ ਸਰ, ਜਿਹੜੀਆਂ ਕੁਝ ਪਾਰਟੀ ਜਿਹੜੇ ਵਿਰੋਧੀ ਆਪਣੇ ਇਲੈਕਸ਼ਨ ਲੜ ਰਹੀ ਆ, ਉਹਨਾਂ ਦੇ ਕਈ ਤਰ੍ਹਾਂ ਕੀਤੇ ਵੀ ਇਹ ਫੋਕੇ ਵਾਅਦੇ ਆ ਜਾਂ ਇਹ ਫੋਕੇ ਜੋ ਕੀਤੇ ਆ ਮਾਨ ਸਾਹਿਬ ਨੇ, ਉਹਨਾਂ ਖਰੇ ਨਹੀਂ ਤੇ ਪਰ ਅੱਜ ਹੀ ਜਿਹੜੀ ਸੁਣਿਆ ਗਿਆ, ਅੱਜ ਤੋਂ ਲਾਇਆ ਜਾਏ ਅੰਦਾਜ਼ਾ, ਇਸ ਤੋਂ ਬਾਰੇ ਤੇ ਸਾਬਤ ਹੋ ਰਿਹਾ ਵੀ ਇਹ ਕੀ ਕਹਿਣਾ ਇਹਦੇ ਬਾਰੇ?
ਜੋ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਜੋ ਕਿਹਾ ਸੀ, ਜੋ ਲੋਕਾਂ ਨਾਲ ਵਾਅਦੇ ਕੀਤੇ ਸੀ ਕੇਜਰੀਵਾਲ ਸਾਹਿਬ ਨੇ, ਭਗਵੰਤ ਮਾਨ ਜੀ ਨੇ, ਉਹ ਇੱਕ ਦੋ ਜਿਹੜੇ ਰਹਿੰਦੇ ਆ ਉਹ ਵੀ ਜਲਦੀ ਪੂਰੇ ਹੋਣ ਜਾ ਰਹੇ ਆ। ਤੇ ਭਗਵੰਤ ਮਾਨ ਜੀ ਦੇ ਕੰਮਾਂ ਤੇ ਦੁਬਾਰਾ ਤਰਨਤਾਰਨ ਹਲਕੇ ਦੀ ਲੋਕਾਂ ਨੇ ਮੋਹਰ ਲਾ ਕੇ ਤੇ ਵਿਧਾਨ ਸਭਾ 'ਚ ਭੇਜਿਆ, ਉਹਨਾਂ ਨੂੰ ਫਤਵਾ ਦਿੱਤਾ ਵਾ ਭਾਰੀ ਬਹੁਮਤ।
ਲਓ ਜੀ, ਜੋ ਫਤਵਾ ਦਿੱਤਾ ਉਹਨਾਂ ਦੇ ਕੰਮ ਔਰ ਪਾਲਿਸੀ ਦੇਖ ਕੇ ਇਹਨਾਂ ਨੂੰ ਦੁਬਾਰਾ ਇੱਕ ਵਿਧਾਨ ਸਭਾ 'ਚ ਭੇਜਿਆ ਗਿਆ ਸੰਧੂ ਸਾਹਿਬ ਨਾਲ। ਔਰ ਅਸੀਂ ਗੱਲ ਕਰਦੇ ਹਾਂ ਇਹਨਾਂ ਦੀ।
ਮੈਂ ਤਰਨਤਾਰਨ ਅਸੈਂਬਲੀ ਹਲਕੇ ਦੇ ਸਾਰੇ ਵਰਕਰ, ਸਾਰੇ ਸਾਡੇ ਲੀਡਰ ਸਾਹਿਬਾਨ, ਸਰਪੰਚ, ਪੰਚ, ਮੋਹਤਬਰ ਨੰਬਰਦਾਰ, ਸਾਰਿਆਂ ਦੀ ਮਿਹਨਤ ਦੇ ਸਦਕਾ ਅੱਜ ਸਰਦਾਰ ਹਰਮੀਤ ਸਿੰਘ ਸੰਧੂ ਜਿੱਤ ਕੇ ਬੜੀ ਵੱਡੀ ਭਾਰੀ ਗਿਣਤੀ ਨਾਲ ਤਰਨਤਾਰਨ ਅਸੈਂਬਲੀ ਹਲਕੇ ਦੇ ਐਮਐਲਏ ਬਣੇ ਆ। ਮੈਂ ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਲੋਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਤੇ ਉਹਨਾਂ ਨੂੰ ਭਾਰੀ ਬਹੁਮਤ ਨਾਲ ਜਿਤਾਇਆ। ਇਹਨਾਂ ਹੀ ਲਫ਼ਜ਼ਾਂ ਨਾਲ ਸਾਰੇ ਹਲਕਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ।
ਤੇ ਅੱਜ ਵੋਟਰਾਂ ਦੀ ਖੁਸ਼ੀ ਪਾਈ ਜਾ ਰਹੀ ਜੀ?
ਬਹੁਤ ਵੱਡੀ ਭਾਰੀ ਪੱਧਰ ਦੀ ਖੁਸ਼ੀ ਪਾਈ ਜਾ ਰਹੀ ਹੈ ਕਿ ਬੜੇ ਚਿਰ ਬਾਅਦ ਕੋਈ ਇੱਕ ਵਿਕਾਸ ਪੁਰਸ਼ ਜਿਹੜਾ ਹਲਕੇ ਦਾ ਵਿਕਾਸ ਕਰਾਊ, ਕਿਉਂਕਿ ਪਹਿਲਾਂ ਉਹ ਤਿੰਨ ਵਾਰ ਜਿੱਤ ਚੁੱਕਾ ਤੇ ਉਹਨੇ ਵਿਕਾਸ ਕਰਵਾ ਕੇ ਪਹਿਲਾਂ ਲੋਕਾਂ ਨੂੰ ਦਿਖਾ ਦਿੱਤਾ ਸੀਗਾ ਕਿ ਵਾਕਿਆ ਜੇ ਕੋਈ ਵਰਕਰ ਲੀਡਰ ਬਣਦਾ ਤੇ ਉਹਨੂੰ ਵਿਕਾਸ ਕਰਾਉਣਾ ਉਹਦੇ ਪਹਿਲ ਦੇ ਆਧਾਰ ਤੇ ਉਹਦਾ ਪਹਿਲਾ ਮੁੱਖ ਫਰਜ਼ ਬਣਦਾ।
ਲਓ, ਦੇਖਿਆ ਤੁਸੀਂ ਇਹ। ਔਰ ਉਹਨਾਂ ਦਾ ਬੜੇ ਜ਼ੋਰ ਸ਼ੋਰ ਨਾਲ ਸਵਾਗਤ ਕੀਤਾ ਜਾ ਰਿਹਾ ਉਹਨਾਂ ਦਾ, ਸਵਾਗਤ ਕਰ ਰਹੇ ਨੇ। ਜਿਹੜੇ ਲਾਈਵ ਤਸਵੀਰਾਂ ਦੇਖ ਰਹੇ, ਉਹਨਾਂ ਦੇ ਵੋਟਰ ਸਪੋਰਟਰ ਉਹਨਾਂ ਦਾ ਸਵਾਗਤ ਕਰ ਰਹੇ ਨੇ।